ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਖਾਂ ਦੁਆਰਾ ਦੱਸੇ ਗਏ ਪੰਛੀਆਂ ਨੂੰ ਦਾਣਾ ਪਾਉਣ ਦੇ ਫਾਇਦਿਆਂ ਬਾਰੇ ਸੁਣ ਕੇ ਹੈਰਾਨ ਰਹਿ ਜਾਵੋਗੇ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਪੰਛੀਆਂ ਨੂੰ ਦਾਣਾ ਪਾਉਣ ਤੇ ਕੀ ਫਲ ਪ੍ਰਾਪਤ ਹੁੰਦਾ ਹੈ। ਤੁਸੀਂ ਵੀ ਸੁਣ ਕੇ ਹੈਰਾਨ ਰਹਿ ਜਾਵੋਗੇ ਕਿ ਤੁਹਾਨੂੰ ਜੇਕਰ ਤੁਸੀਂ ਵੀ ਪਰਮਾਤਮਾ ਕੋਲੋਂ ਫਲ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਵੀ ਇਹ ਚੀਜ਼ ਪਾਉਣੀ ਸ਼ੁਰੂ ਕਰ ਦਿਓ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਵੀ ਹੋ ਜਾਵੇ। ਸਾਧ ਸੰਗਤ ਜੀ, ਘਰ ਪੰਛੀਆਂ ਦਾ ਆਉਣਾ ਘਰ ਵਿੱਚ ਖੁਸ਼ੀਆਂ ਲੈ ਕੇ ਆਉਂਦਾ ਹੈ। ਪੰਛੀਆਂ ਨੂੰ ਦਾਣਾ ਪਾਉਣ ਪਾਉਣਾ ਸਾਡੇ ਇੱਕ ਭਾਗ ਜਗਾ ਦਿੰਦਾ ਹੈ। ਜੇ ਆਪਾਂ ਪੰਛੀਆਂ ਨੂੰ ਪਾਣੀ ਪਿਆਉਂਦੇ ਹਾਂ ਤਾਂ ਸਾਨੂੰ ਪੁੰਨ ਲੱਗਦਾ ਹੈ। ਇਸ ਦੇ ਨਾਲ ਸਾਡੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਹਨ। ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਗੱਲ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਆਖਦੇ ਹਨ ਕਿ ਇੱਕ ਨਗਰ ਵਿੱਚ ਪਤੀ ਪਤਨੀ ਰਿਹਾ ਕਰਦੇ ਸੀ। ਘਰੋਂ ਬੜੇ ਹੀ ਜ਼ਿਆਦਾ ਗਰੀਬ ਸਨ। ਕਹਿੰਦੇ ਕਿ ਕਣਕ ਦਾ ਸੀਜ਼ਨ ਸੀ, ਲੋਕੀ ਆਪਣੇ ਖੇਤਾਂ ਵਿੱਚੋਂ ਕਣਕ ਵੱਢ ਰਹੇ ਸਨ। ਉਸ ਪਤੀ ਪਤਨੀ ਨੇ ਸਵੇਰ ਆਪਣੇ ਘਰੋਂ ਚਲੇ ਜਾਣਾ, ਉੱਥੋਂ ਸਿੱਟੇ ਚੁਗਣੇ ਤੇ ਸ਼ਾਮ ਨੂੰ ਘਰੇ ਲਿਆ ਕੇ ਪੱਲੇ ਵਿਛਾ ਕੇ ਉਸ ਉੱਤੇ ਜਿਹੜੇ ਸਿੱਟੇ ਸਨ ਉਹ ਲੈ ਆਉਂਦੇ ਸਨ ਤੇ ਪੁੱਟ ਕੇ ਰੱਖ ਲਿਆ ਕਰਦੇ। ਉਹਨਾਂ ਦੇ ਘਰੇ ਇੱਕ ਨਿੰਮ ਦਾ ਰੁੱਖ ਸੀ। ਨਿੰਮ ਦੇ ਰੁੱਖ ਉੱਤੇ ਇੱਕ ਚਿੜਾ ਚਿੜੀ ਰਿਹਾ ਕਰਦੇ ਸੀ। ਉਹਨਾਂ ਆਲ੍ਹਣਾ ਬਣਾਇਆ ਹੋਇਆ ਸੀ। ਉਹਨਾਂ ਉਹ ਜਿਹੜੀ ਪੱਲੀ ਤੇ ਦਾਣੇ ਪਾਉਣੇ, ਕੁਝ ਦਾਣੇ ਚਿੜਾ ਚਿੜੀ ਨੇ ਚੁੱਕ ਲਿਆ ਕਰਨੇ ਤੇ ਪਰਮਾਤਮਾ ਅੱਗੇ ਉਹਨਾਂ ਬਾਰੇ ਅਰਦਾਸ ਕਰਿਆ ਕਰਨੀ। ਕਹਿੰਦੇ ਕਿ ਉਹਨਾਂ ਦੇਖਿਆ ਕਰਨਾ, ਜਿਹੜਾ ਇੰਨੀ ਮਿਹਨਤ ਕਰਦਾ ਹੈ ਪਰ ਫਿਰ ਵੀ ਇਹ ਗਰੀਬ ਹੈ। ਉਹਨਾਂ ਨੂੰ ਕੀ ਕਰਨਾ ਕਿ ਇਹਨਾਂ ਦੇ ਘਰ ਵਿੱਚ ਰਿਜ਼ਕ ਤੇ ਬਰਕਤ ਆ ਜਾਵੇ। ਇਹਨਾਂ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਹੈ ਕਿ ਉਹਨਾਂ ਦੇਖਿਆ ਕਿ ਨੇੜੇ ਹੀ ਇੱਕ ਗੁਰੂ ਘਰ ਆਉਂਦਾ ਹੈ, ਉੱਥੇ ਹਰ ਸਮੇਂ ਲੰਗਰ ਲੱਗਾ ਹੀ ਰਹਿੰਦਾ ਹੈ। ਉਹਨਾਂ ਦਾਣੇ ਚੁੰਝਾਂ ਵਿੱਚ ਭਰ ਕੇ ਲੈ ਜਾਣੇ ਤੇ ਗੁਰੂ ਘਰ ਦੇ ਲੰਗਰਾਂ ਵਿੱਚ ਜਿੱਥੇ ਲੰਗਰ ਬਣਦਾ ਸੀ, ਉਹ ਬੋਲੀ ਬਣੀ ਹੋਈ ਸੀ, ਉੱਥੇ ਜਾ ਕੇ ਸੁੱਟ ਦਿਆ ਕਰਦੇ।
ਕਹਿੰਦੇ ਹਨ ਕਿ ਚਿੜਾ ਚਿੜੀ ਨੇ ਥੋੜ੍ਹੇ ਥੋੜ੍ਹੇ ਦਾਣੇ ਚੁੰਝ ਵਿੱਚ ਭਰਿਆ ਕਰਦੇ, ਉਸ ਲੰਗਰ ਹਾਲ ਵਿੱਚ ਜਿਹੜਾ ਬਰਤਨ ਬਣਿਆ ਹੋਇਆ ਸੀ ਉਸ ਵਿੱਚ ਪਾ ਆਇਆ ਕਰਦੇ ਸਨ। ਹੌਲੀ ਹੌਲੀ ਉਹ ਜਿਹੜਾ ਪਤੀ ਪਤਨੀ ਸੀ, ਅੱਜ ਤਿੰਨ ਉਹ, ਕੱਲ੍ਹ ਨੂੰ ਹੋਰ ਤੇ ਪਰਸੋਂ ਨੂੰ ਹੋਰ, ਇਸ ਤਰ੍ਹਾਂ ਕਹਿੰਦੇ ਕਿ ਉਹਨਾਂ ਦੇ ਘਰ ਵਿੱਚ ਬਰਕਤ ਹੋਣੀ ਸ਼ੁਰੂ ਹੋ ਗਈ। ਦਿਨ ਰਾਤ ਚੌਗੁਣੀ ਤਰੱਕੀ ਹੋਣ ਲੱਗੀ। ਕਹਿੰਦੇ ਕਿ ਜਦੋਂ ਚਾਰ ਛਿੱਲਣ ਉਹਨਾਂ ਦੇ ਜੁੜ ਗਏ ਤਾਂ ਇੱਕ ਕੱਚੀ ਟਾਹਲੀ ਵਿੱਚ ਰਹਿੰਦਿਆਂ ਮਿੱਟੀ ਦਾ ਘਰ ਬਣਿਆ ਸੀ। ਜਦੋਂ ਮੀਂਹ ਬਾਰਿਸ਼ ਹੋਣੀ, ਜਦੋਂ ਵੀ ਮੀਂਹ ਜ਼ਿਆਦਾ ਆ ਜਾਣਾ ਤਾਂ ਕਮਰਾ ਚੋਣ ਲੱਗ ਜਾਂਦਾ ਸੀ। ਉਹਨਾਂ ਨੇ ਕਿਹਾ ਕਿ ਜਦੋਂ ਮੀਂਹ ਬਾਰਿਸ਼ ਆਉਂਦੀ ਹੈ ਤਾਂ ਇਹ ਚੋਣ ਲੱਗ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਜਦੋਂ ਬਾਰਿਸ਼ ਆਉਂਦੀ ਹੈ ਤਾਂ ਕਮਰਾ ਚੋਣ ਲੱਗ ਜਾਂਦਾ ਹੈ, ਕਿਉਂ ਨਾ ਇੱਕ ਨਵਾਂ ਘਰ ਬਣਾ ਲਈਏ। ਉਸਦੀ ਪਤਨੀ ਨੇ ਕਿਹਾ ਕਿ ਠੀਕ ਹੈ। ਹੁਣ ਘਰ ਬਣਾਉਣਾ ਉਹਨਾਂ ਨੇ ਆਰੰਭ ਕਰ ਦਿੱਤਾ। ਕਹਿੰਦੇ ਕਿ ਜਦੋਂ ਘਰ ਬਣਾਇਆ ਤਾਂ ਉਹ ਜਿਹੜੀ ਛੰਨ ਛੰਨ ਸੀ ਉਹ ਤਾਂ ਢਹਾਉਣੀ ਹੀ ਸੀ, ਉਹ ਜਿਹੜਾ ਰੁੱਖ ਸੀ ਉਹ ਵੀ ਘਰ ਵਿੱਚ ਆਉਂਦਾ ਸੀ ਤੇ ਉਹ ਵੱਢ ਦਿੱਤਾ ਗਿਆ। ਜਦੋਂ ਉਹ ਵੱਢ ਦਿੱਤਾ ਤਾਂ ਉਹ ਚਿੜਾ ਚਿੜੀ ਜਿੱਥੇ ਉਹ ਰਹਿੰਦੇ ਸੀ, ਉਹਨਾਂ ਦਾ ਬਸੇਰਾ ਹੁਣ ਉੱਥੇ ਨਹੀਂ ਰਿਹਾ ਸੀ। ਫਿਰ ਉਹ ਉੱਡ ਕੇ ਕਿਸੇ ਹੋਰ ਥਾਂ ਚਲੇ ਗਏ। ਕਹਿੰਦੇ ਬੜਾ ਹੀ ਸੋਹਣਾ ਜਿਹੜਾ ਇਹਨਾਂ ਦਾ ਘਰ ਸੀ ਉਹ ਬਣ ਗਿਆ। ਹੁਣ ਆਪਣੀ ਜ਼ਿੰਦਗੀ ਵਿੱਚ ਉਹ ਆਨੰਦ ਮਾਣਨ ਲੱਗੇ, ਪਰ ਉਹ ਹੁਣ ਪੁੰਨ ਦਾਨ ਨਹੀਂ ਸੀ ਕਰਦੇ। ਚਿੜਾ ਚਿੜੀ ਉਸੇ ਘਰ ਖਾਂਦੇ ਸੀ ਤਾਂ ਉਹ ਰੱਬ ਅੱਗੇ ਦੁਆਵਾਂ ਵੀ ਕਰਦੇ ਸਨ, ਰੱਬ ਅੱਗੇ ਅਰਦਾਸ ਵੀ ਕਰਦੇ ਸਨ। ਉਹਨਾਂ ਦੇ ਘਰ ਦਾ ਹਿੱਸਾ ਵੀ ਗੁਰੂ ਘਰ ਵਿੱਚ ਪੈ ਜਾਂਦਾ ਸੀ। ਇਸ ਨਾਲ ਉਹਨਾਂ ਦੀ ਕਮਾਈ ਵਿੱਚੋਂ ਦਸਵੰਧ ਵੀ ਨਿਕਲ ਜਾਂਦਾ ਸੀ। ਕਹਿੰਦੇ ਕਿ ਹੌਲੀ ਹੌਲੀ ਜਿਹੜਾ ਕੰਮ ਸੀ, ਘਰ ਦੇ ਹਾਲਾਤ ਮਾੜੇ ਹੋਣੇ ਸ਼ੁਰੂ ਹੋ ਗਏ। ਪਰਮਾਤਮਾ ਨੂੰ ਪਹਿਲਾਂ ਵੀ ਸਾਨੂੰ ਇੰਨਾ ਕੁਝ ਦਿੱਤਾ ਹੈ ਤੇ ਹੁਣ ਤੂੰ ਸਾਡੇ ਉੱਤੇ ਕਿਰਪਾ ਨਹੀਂ ਕਰ ਰਿਹਾ। ਉੱਥੋਂ ਹੁਣ ਪਤੀ ਪਤਨੀ ਔਖੇ ਹੋਣੇ ਸ਼ੁਰੂ ਹੋ ਗਏ। ਉਹਨਾਂ ਦੀ ਜ਼ਿੰਦਗੀ ਵਿੱਚ ਦੁੱਖ ਆਉਣੇ ਸ਼ੁਰੂ ਹੋ ਗਏ ਤੇ ਉਹ ਪਰਮਾਤਮਾ ਨੂੰ ਕਹਿਣ ਲੱਗੇ ਕਿ ਪਰਮਾਤਮਾ, ਹੁਣ ਅਸੀਂ ਦੁਖੀ ਕਿਉਂ ਰਹਿਣ ਲੱਗ ਗਏ ਹਾਂ? ਕਹਿੰਦਾ ਕਿਸੇ ਨੇ ਕਿਹਾ ਕਿ ਆਪਣੇ ਨਗਰ ਉਸ ਪਿੰਡ ਤੋਂ ਬਾਹਰ ਇੱਕ ਸੰਤ ਜੀ ਰਹਿੰਦੇ ਹਨ।
ਤੁਸੀਂ ਉਹਨਾਂ ਦੇ ਕੋਲ ਜਾਓ ਤੇ ਉੱਥੇ ਜਾ ਕੇ ਪੁੱਛ ਲਵੋ ਕਿ ਤੁਹਾਡੇ ਘਰ ਦੇ ਨਾਲ ਕੀ ਭਾਣਾ ਵਾਪਰ ਰਿਹਾ ਹੈ। ਕਹਿੰਦੇ ਕਿ ਦੋਵੇਂ ਜਾਣੇ ਉੱਥੋਂ ਜਾਂਦੇ ਹਨ, ਸੰਤ ਨੂੰ ਸਾਰੀ ਹੀ ਗੱਲ ਦੱਸ ਦਿੰਦੇ ਹਨ। ਸੰਤ ਜੀ, ਅਸੀਂ ਪਹਿਲਾਂ ਘਰ ਜਾ ਕੇ ਮੰਗਿਆ ਕਰਦੇ ਸੀ, ਇੱਥੋਂ ਤੱਕ ਕਿ ਸਿੱਟੇ ਚੁਗ ਕੇ ਵੀ ਗੁਜ਼ਾਰਾ ਕਰਿਆ ਕਰਦੇ ਸੀ। ਜੇ ਕੋਈ ਕੰਮ ਨੂੰ ਹੱਥ ਪਾਉਣਾ ਤਾਂ ਉਹਦੇ ਵਿੱਚ ਵੀ ਨੁਕਸਾਨ ਹੋ ਜਾਂਦਾ ਸੀ। ਕੋਈ ਹੱਲ ਦੱਸੋ। ਸੰਤ ਫਕੀਰ ਜੀ ਨੇ ਕੁਝ ਸਮਾਂ ਅੱਖਾਂ ਬੰਦ ਕੀਤੀਆਂ। ਅੱਖਾਂ ਬੰਦ ਕਰਨ ਤੋਂ ਬਾਅਦ ਜਦੋਂ ਖੋਲ੍ਹੀਆਂ ਤੇ ਉਹ ਭਲੇ ਪੁਰਸ਼ ਤੋਂ ਫਰਸ਼ਾਂ ਤੋਂ ਅਰਸ਼ਾਂ ਤੇ ਅਰਸ਼ਾਂ ਤੋਂ ਫਰਸ਼ਾਂ ਤੇ ਕਿਵੇਂ ਤੁਸੀਂ ਆ ਚੁੱਕੇ ਹੋ, ਸਾਰੀ ਹੀ ਗੱਲਬਾਤ ਦੱਸਣ ਲਈ ਤਿਆਰ ਹੋਏ ਕਿ ਆਪ ਨਹੀਂ ਬੈਠੇ ਤੇਰੇ ਤੂੰ ਹੁਣ ਅਰਸ਼ਾਂ ਤੋਂ ਫਰਸ਼ਾਂ ਤੇ ਆ ਗਿਆ ਹੈ। ਤੇਰੇ ਘਰ ਚਿੜਾ ਤੇ ਚਿੜੀ ਰਹਿੰਦੇ ਸੀ, ਤੂੰ ਜੋ ਵੀ ਲੈ ਕੇ ਆਉਂਦਾ ਸੀ, ਭਾਵ ਸਿੱਟੇ ਲੈ ਕੇ ਆਉਂਦਾ ਸੀ, ਜੋ ਪੱਲੀ ਤੇ ਸੁੱਕਣੇ ਪਾਉਂਦਾ ਸੀ, ਉਹ ਆਪ ਵੀ ਖਾਂਦੇ ਸੀ ਤੇ ਤੇਰੇ ਲਈ ਅਰਦਾਸ ਵੀ ਕਰਦੇ ਸੀ। ਕਹਿੰਦੇ ਕਿ ਜਿੰਨਾ ਕੁ ਢਿੱਡ ਭਰ ਜਾਂਦਾ ਸੀ ਤੇ ਭਰ ਕੇ ਕੁਝ ਹਿੱਸਾ ਫਿਰ ਗੁਰੂ ਘਰ ਦੇ ਲੰਗਰਾਂ ਵਿੱਚ ਪਾ ਕੇ ਆਉਂਦੇ ਸੀ। ਸੰਗਤਾਂ ਛਕਣ ਤੇ ਉਹਨਾਂ ਦੇ ਢਿੱਡ ਅਸੀਸ ਹੀ ਨਿਕਲੇਗੀ। ਇਸ ਕਰਕੇ ਹੀ ਤੁਹਾਨੂੰ ਸਾਰਾ ਕੁਝ ਮਿਲਿਆ ਸੀ। ਪਰ ਜਦੋਂ ਤੂੰ ਘਰ ਬਣਾਇਆ ਹੈ ਤਾਂ ਉਹਨਾਂ ਦਾ ਵਸੇਰਾ ਹੀ ਤੂੰ ਉੱਥੋਂ ਢਾਹ ਦਿੱਤਾ। ਜਦੋਂ ਵਸੇਰਾ ਢਾਹਿਆ ਤਾਂ ਉਹਨਾਂ ਨੇ ਉੱਥੋਂ ਜਾਣਾ ਹੀ ਸੀ। ਕਹਿੰਦੇ ਕਿ ਜਦੋਂ ਉਹ ਉੱਥੋਂ ਚਲੇ ਹੀ ਗਏ ਹਨ ਤਾਂ ਤੇਰੇ ਘਰੋਂ ਕਿਸੇ ਦਾ ਮੋਹ ਹੀ ਨਹੀਂ ਰਹਿ ਗਿਆ, ਜਿਸ ਦੇ ਨਾਲ ਤੈਨੂੰ ਪਹਿਲਾਂ ਅਸੀਸਾਂ ਮਿਲਣੀਆਂ ਸੀ ਤਾਂ ਤੇਰੇ ਵਹੀ ਖਾਤੇ ਵਿੱਚੋਂ ਪੁੰਨ ਇਕੱਠੇ ਹੁੰਦੇ ਸੀ। ਤੇਰੇ ਚੰਗੇ ਕਰਮ, ਤੇਰੇ ਭਾਗ ਬਦਲ ਰਹੇ ਸਨ। ਹੁਣ ਤੂੰ ਦਾਨ ਪੁੰਨ ਕਰਨਾ ਛੱਡ ਦਿੱਤਾ ਹੈ ਤੇ ਜਿਸ ਕਰਕੇ ਹੁਣ ਮਾੜੇ ਦਿਨਾਂ ਦੀ ਸ਼ੁਰੂਆਤ ਹੋ ਗਈ ਹੈ। ਉਹ ਕਹਿੰਦਾ, ਜੀ ਮੈਂ ਹੁਣ ਕੀ ਕਰਾਂ? ਸੰਤ ਫਕੀਰ ਜੀ ਕਹਿੰਦੇ ਕਿ ਇੰਨਾ ਕੁ ਕਰ ਹੀ ਸਕਦਾ ਹੈ, ਆਪਣੇ ਕੋਠੇ ਉੱਤੇ ਜਿਹੜਾ ਥੋੜ੍ਹਾ ਦਾਣਾ ਰੱਖ ਲਿਆ ਕਰ। ਜਦੋਂ ਪਾਣੀ ਦੀ ਪਿਆਸ ਲੱਗੇ, ਆਪਾਂ ਨੂੰ ਜਿਵੇਂ ਤਰੇਹ ਲੱਗਦੀ ਹੈ, ਜਦੋਂ ਸਿਖਰ ਦੁਪਹਿਰ ਹੁੰਦੀ ਹੈ ਤਾਂ ਸੁਭਾਵਿਕ ਹੈ ਤਰੇਹ ਲੱਗਦੀ ਹੈ, ਐਵੇਂ ਹੀ ਮੌਸਮ ਸ਼ੁਰੂ ਹੋਵੇ ਤਾਂ ਪਸ਼ੂ ਪੰਛੀ ਲਈ ਵੀ ਪਾਣੀ ਰੱਖ ਦਿਆ ਕਰ, ਘਰ ਤੋਂ ਬਾਹਰ ਜਾਂ ਛੱਤ ਦੇ ਉੱਪਰ।
ਉਸਨੇ ਕਿਹਾ ਕਿ ਮੈਂ ਆਪਣੀ ਛੱਤ ਦੇ ਉੱਪਰ ਤੇ ਬਰਾਂਡੇ ਵਿੱਚ ਪਾਣੀ ਜ਼ਰੂਰ ਰੱਖੂੰਗਾ। ਪਰ ਕੀ ਤੁਸੀਂ ਜਾਣਦੇ ਹੋ ਕਿ ਐਵੇਂ ਕਰਨ ਨਾਲ ਬਹੁਤ ਲਾਭ ਮਿਲਦਾ ਹੈ, ਦੁੱਖ ਦਰਦ ਦੂਰ ਹੋ ਜਾਂਦੇ ਹਨ। ਕਈ ਲੋਕਾਂ ਦਾ ਮੰਨਣਾ ਹੈ ਕਿ ਇੱਦਾਂ ਕਰਨ ਨਾਲ ਤੁਹਾਡੇ ਪਰਿਵਾਰ ਨੂੰ ਨਿਰੋਗਤਾ ਮਿਲਦੀ ਹੈ। ਜਦੋਂ ਆਪਾਂ ਇੱਦਾਂ ਕਰਦੇ ਹਾਂ ਤਾਂ ਅੰਦਰ ਦਇਆ ਦੀ ਭਾਵਨਾ ਆਉਂਦੀ ਹੈ, ਜਿਸ ਕਾਰਨ ਫਿਰ ਪਰਮਾਤਮਾ ਆਪਣੇ 'ਤੇ ਖੁਸ਼ ਹੋ ਕੇ ਆਪਣੀਆਂ ਸਾਰੀਆਂ ਇੱਛਾ ਪੂਰੀਆਂ ਕਰਦੇ ਹਨ, ਹਰ ਚੀਜ਼ ਦੀ ਦਾਤ ਬਖਸ਼ਦੇ ਹਨ। ਜਿਹੜੇ ਜੀਆਂ ਤੇ ਇੱਕ ਪਰਮਾਤਮਾ ਦੀ ਬਣਾਈ ਖਲਕਤ ਦਾ ਧਿਆਨ ਰੱਖਦਾ ਹੈ, ਪਰਮਾਤਮਾ ਫਿਰ ਉਸ ਤੇ ਧਿਆਨ ਜ਼ਰੂਰ ਰੱਖਦਾ ਹੈ। ਸੰਤ ਫਕੀਰ ਨੇ ਕਿਹਾ ਕਿ ਉਹਨਾਂ ਦਾ ਢਿੱਡ ਭਰ ਜਾਂਦਾ ਹੈ ਤੇ ਢਿੱਡ ਭਰਨ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਨ ਕਿ ਉਹਦੇ ਕਰਕੇ ਤੇਰੇ ਘਰ ਦੀਆਂ ਲਹਿਰਾਂ ਵਹਿਰਾਂ ਆ ਚੁੱਕੀਆਂ ਸਨ। ਹੁਣ ਕਹਿੰਦੇ ਕਿ ਪਹਿਲਾਂ ਤੂੰ ਕੰਮ ਇਹ ਕਰੀਂ ਕਿ ਪਾਣੀ ਰੱਖਣਾ ਹੈ, ਪੰਛੀਆਂ ਨੂੰ ਦਾਣਾ ਜ਼ਰੂਰ ਪਾਇਆ ਕਰਨਾ ਹੈ। ਇੱਕ ਕੰਮ ਹੋਰ ਕਰਨਾ ਹੈ, ਜਦੋਂ ਤੂੰ ਉਹਨਾਂ ਨੂੰ ਦਾਣਾ ਪਾਉਣਾ ਹੈ ਤਾਂ ਛੱਤ ਨੂੰ ਪਹਿਲਾਂ ਸਾਫ਼ ਕਰ ਲੈਣਾ ਹੈ ਕਿ ਉਹਨਾਂ ਦੀਆਂ ਜਿਹੜੀਆਂ ਬਿੱਠਾਂ ਉਹਨਾਂ ਨੇ ਕੀਤੀਆਂ ਹੁੰਦੀਆਂ ਹਨ, ਉਹਨਾਂ ਦੇ ਮੂੰਹ ਵਿੱਚ ਨਾ ਪੈ ਜਾਣ, ਤਾਂ ਕਿ ਉਹ ਕਦੇ ਬਿਮਾਰ ਨਾ ਹੋਣ। ਇਸ ਕਰਕੇ ਪਹਿਲਾਂ ਸਾਫ਼ ਸੁਥਰਾ ਥਾਂ ਕਰਕੇ ਫਿਰ ਦਾਣਾ ਪਾਉਣਾ ਹੈ। ਜੋ ਵੀ ਤੇਰੇ ਘਰ ਆਵੇ, ਜਨੌਰ, ਕੁੱਤਾ, ਬਿੱਲੀ ਕੋਈ ਵੀ ਆਵੇ ਤਾਂ ਰੋਟੀ ਟੁੱਕ ਜ਼ਰੂਰ ਪਾ ਦਿਆ ਕਰ। ਤੇਰੀ ਇੱਕ ਰੋਟੀ ਦਾ ਟੁੱਕ ਜਿਸ ਦਾ ਵੀ ਢਿੱਡ ਭਰੇਗਾ ਤਾਂ ਅਸੀਸਾਂ ਹੀ ਮਿਲਣਗੀਆਂ, ਉਹ ਤੈਨੂੰ ਹੀ ਲੱਗ ਜਾਣਗੀਆਂ, ਤੇਰੇ ਘਰ ਵਿੱਚ ਬਰਕਤਾਂ ਆ ਜਾਣਗੀਆਂ। ਇਹਨਾਂ ਨੇ ਕੀ ਕੀਤਾ ਕਿ ਨੇੜੇ ਗੁਰੂ ਘਰ ਦੇ ਵਿੱਚ ਆਪਣੀ ਕਮਾਈ ਦਾ ਕੁਝ ਹਿੱਸਾ ਦੇਣਾ ਸ਼ੁਰੂ ਕਰ ਦਿੱਤਾ। ਜਿੱਥੇ ਸੰਗਤਾਂ ਲੰਗਰ ਛਕਦੀਆਂ ਸਨ, ਉੱਥੇ ਲੰਗਰ ਵਿੱਚ ਆਪਣੀ ਕਮਾਈ ਦਾ ਦਸਵੰਧ ਕੱਢਣਾ ਸ਼ੁਰੂ ਕਰ ਦਿੱਤਾ। ਆਪਣੇ ਘਰ ਦੀ ਛੱਤ ਦੇ ਉੱਪਰ ਪੰਛੀਆਂ ਨੂੰ ਦਾਣਾ ਪਾਉਣਾ ਸ਼ੁਰੂ ਕਰ ਦਿੱਤਾ। ਫਿਰ ਉਹਨਾਂ ਦੇ ਘਰ ਵਿੱਚ ਲਹਿਰਾਂ ਵਹਿਰਾਂ ਹੋ ਗਈਆਂ ਤੇ ਬਰਕਤ ਆਉਣੀ ਸ਼ੁਰੂ ਹੋ ਗਈ। ਜਿਵੇਂ ਹੀ ਉਹਨਾਂ ਦਾ ਕਾਰੋਬਾਰ ਪਹਿਲਾਂ ਚੱਲਦਾ ਸੀ, ਉਵੇਂ ਹੀ ਚੱਲਣਾ ਸ਼ੁਰੂ ਹੋ ਗਿਆ। ਫਿਰ ਉਹਨਾਂ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਗਈਆਂ। ਸੋ ਸਾਧ ਸੰਗਤ ਜੀ, ਜੇਕਰ ਅਸੀਂ ਵੀ ਕਿਸੇ ਦਾ ਢਿੱਡ ਭਰਨ ਦੇ ਯੋਗ ਹਾਂ ਤਾਂ ਸਾਨੂੰ ਵੀ ਇਹ ਕੰਮ ਜ਼ਰੂਰ ਕਰ ਲੈਣੇ ਚਾਹੀਦੇ ਹਨ, ਜਿਸ ਦੇ ਨਾਲ ਸਾਡੀ ਜ਼ਿੰਦਗੀ ਵਿੱਚ ਵੀ ਖੁਸ਼ਹਾਲੀ ਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।